ਹਾਂਜੀ ਚਰਨਜੀਤ ਜੀ, ਕੀ ਕਹਿਣਾ ਚਾਹੋਗੇ, ਕਿਸ ਮਸਲੇ ਨੂੰ ਲੈ ਕੇ ਅੱਜ ਤੁਸੀਂ ਮੀਡੀਆ ਵਿੱਚ ਫਿਰ ਆਏ ਹੋ ਜੀ?
ਅੱਜ ਅਸੀਂ ਮੀਡੀਆ ਵਿੱਚ ਆਉਣ ਦਾ ਸਾਡਾ ਜਿਹੜਾ ਮੁੱਖ ਕਾਰਨ ਇਹ ਹੈ ਕਿ ਇੱਥੇ ਜਿਹੜਾ ਲੇਬਰ ਦਫ਼ਤਰ ਹੈ GURUHARSAHAI ਦੇ ਵਿੱਚ, ਜਿਹਦਾ ਇੰਚਾਰਜ ਲੇਬਰ ਇੰਸਪੈਕਟਰ ਰਾਜਵੀਰ ਸਿੰਘ ਹੈ ਔਰ ਉੱਥੇ ਡੀਲਿੰਗ ਕਲਰਕ ਰਾਜ ਕੁਮਾਰ ਹੈ। ਅਸੀਂ ਪਿਛਲੇ ਦਿਨਾਂ 'ਚ ਜਿਹੜਾ ਐਸਡੀਐਮ ਪ੍ਰਸ਼ਾਸਨ ਹੈ, ਉਹਨਾਂ ਦੇ ਧਿਆਨ ਵਿੱਚ ਲਿਆਂਦਾ ਕਿ ਉੱਥੇ ਉਹ ਕੁਤਾਹੀ ਕਰ ਰਿਹਾ, ਉਹ ਬੈਠਦਾ ਨਹੀਂ ਹੈ, ਲੋਕ ਖੱਜਲ ਖੁਆਰ ਹੋ ਰਹੇ ਨੇ, ਲੋਕਾਂ ਦੇ ਜਿਹੜੇ ਗੈਰ ਵਾਜਬ ਜਿਹੜੇ ਇਤਰਾਜ਼ ਲੱਗੇ ਹੋਏ ਨੇ, 4-4 ਸਾਲਾਂ ਤੋਂ, 5-5 ਸਾਲਾਂ ਤੋਂ ਬੱਚਿਆਂ ਦੇ ਵਜ਼ੀਫੇ ਜਿਹੜੇ ਨੇ ਉਹ ਰੁਕੇ ਹੋਏ ਨੇ। ਉਹ ਸਾਰਾ ਅਸੀਂ ਲਿਖਤੀ ਵੀ ਤੇ ਬੋਲ ਕੇ ਵੀ ਉਹਨਾਂ ਨਾਲ ਦੱਸ ਦਿੱਤਾ ਸੀਗਾ। ਈਵਨ ਕਿ ਸਾਨੂੰ ਮਜਬੂਰਨ ਜਦੋਂ ਜਾ ਕੇ ਅਸੀਂ ਮੌਕੇ ਤੇ ਸਟਿੰਗ ਕੀਤਾ ਤਾਂ ਰਾਜ ਕੁਮਾਰ ਦਫ਼ਤਰ ਵਿੱਚ ਹਾਜ਼ਰ ਨਹੀਂ ਸੀਗਾ, ਤਾਲਾ ਲੱਗਿਆ ਸੀਗਾ। ਉਸ ਵੇਲੇ ਵੀ ਮੀਡੀਆ ਦੇ ਸਾਥੀ ਨੂੰ ਬੁਲਾ ਕੇ ਅਸੀਂ ਉਹ ਬਕਾਇਦਾ ਉਹਨੂੰ ਹਾਈਲਾਈਟ ਕੀਤਾ, ਲੋਕਾਂ 'ਚ ਗਈ ਉਹ ਗੱਲ। ਬਾਵਜੂਦ ਇਸ ਦੇ ਵੀ ਐਸਡੀਐਮ ਪ੍ਰਸ਼ਾਸਨ ਦੇ ਵੱਲੋਂ ਜਾਂ ਪੰਜਾਬ ਸਰਕਾਰ ਦੇ ਵੱਲੋਂ ਉਹਦੇ ਖਿਲਾਫ ਕੋਈ ਐਕਸ਼ਨ ਨਹੀਂ ਹੈ, ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਗਈ ਔਰ ਅਜੇ ਤੱਕ ਉਹ ਆਪਣੀ ਜਿਹੜੀ ਹੈ, ਜਿਹੜੀ ਅੱਗੇ ਵਾਲਾ ਦਾ ਵਿਹਾਰ ਸੀਗਾ ਵੀ ਦਫ਼ਤਰ ਵਿੱਚ ਨਹੀਂ ਬਹਿੰਦਾ। ਅੱਜ ਵੀ ਘੱਟੋ ਘੱਟ 50 ਜਿਹੜੇ ਉਸਾਰੀ ਕਿਰਤੀ ਸੀਗੇ, ਉਹ ਉੱਥੋਂ ਖਾਲੀ ਮੁੜ ਕੇ ਗਏ ਆ। ਉਹ ਦਫ਼ਤਰ ਦਾ ਤਾਲਾ ਅੱਜ ਵੀ ਲੱਗਿਆ ਸੀ, ਹਾਲਾਂਕਿ ਅੱਜ ਓਪਨਿੰਗ ਡੇ ਸੀਗਾ, ਅੱਜ ਵਰਕਿੰਗ ਡੇ ਸੀਗਾ ਤੇ ਉੱਥੇ ਤਾਲਾ ਲੱਗਿਆ ਸੀਗਾ। ਉੱਥੇ ਲੋਕ ਪਰੇਸ਼ਾਨ ਹੋਏ ਆ। ਇਹਦੇ ਸੰਬੰਧ ਜਦੋਂ ਅਸੀਂ ਐਸਡੀਐਮ ਪ੍ਰਸ਼ਾਸਨ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਕਿਹਾ ਵੀ ਅਸੀਂ ਗੱਲਬਾਤ ਕਰਕੇ ਤੁਹਾਨੂੰ ਰਿਪਲਾਈ ਬੈਕ ਦਿਆਂਗੇ। ਉਹਨਾਂ ਦਾ ਰਿਪਲਾਈ ਬੈਕ ਅਜੇ ਤੱਕ ਨਹੀਂ ਆਇਆ। ਇਸ ਕਰਕੇ ਅਸੀਂ ਹੁਣ ਇਹ ਜਿਹੜੀ ਪ੍ਰੈਸ ਕਾਨਫਰੰਸ ਇਸ ਕਰਕੇ ਕਰ ਰਹੇ ਹਾਂ ਕਿ ਸਰਵ ਭਾਰਤ ਨੌਜਵਾਨ ਸਭਾ ਔਰ ਜਿਹੜੀ ਉਸਾਰੀ ਕਿਰਤੀ ਮਜ਼ਦੂਰ ਯੂਨੀਅਨ ਦੇ ਵੱਲੋਂ ਅਸੀਂ ਸਰਬਸੰਮਤੀ ਨਾਲ ਇਹ ਫੈਸਲਾ ਕੀਤਾ ਹੈ, 16 ਤਰੀਕ ਨੂੰ ਅਸੀਂ ਐਸਡੀਐਮ ਦਫ਼ਤਰ ਅੱਗੇ ਪ੍ਰੋਟੈਸਟ ਕਰਾਂਗੇ, ਕਿਉਂਕਿ ਅਸੀਂ ਹੁਣ ਮਜਬੂਰ ਹਾਂ। ਵਾਰ-ਵਾਰ ਮਿੰਨਤਾਂ ਕਰਨ ਦੇ ਬਾਵਜੂਦ ਵੀ, ਵਾਰ-ਵਾਰ ਪ੍ਰਸ਼ਾਸਨ ਦੇ ਧਿਆਨ 'ਚ ਲਿਆਉਣ ਦੇ ਬਾਵਜੂਦ ਵੀ ਉਹ ਬੰਦਾ ਆਪਣੀ ਜਿਹੜੀ ਕੁਤਾਹੀ ਕਰਨ ਤੋਂ ਬਾਜ਼ ਨਹੀਂ ਆ ਰਿਹਾ। ਰੋਜ਼ ਬਹਾਨੇਬਾਜ਼ੀ, ਰੋਜ਼ ਜਿਹੜੇ ਲੋਕਾਂ ਨੂੰ ਖੱਜਲ ਖੁਆਰ ਕਰਨ ਦਾ ਕੰਮ ਕੀਤਾ ਜਾ ਰਿਹਾ ਹੈ ਔਰ ਲੋਕ ਖੱਜਲ ਖੁਆਰ ਹੋ ਰਹੇ ਨੇ। ਸੋ ਅਸੀਂ ਇਹ ਚੀਜ਼ ਬਰਦਾਸ਼ਤ ਨਹੀਂ ਕਰਾਂਗੇ। ਹੁਣ ਮਜਬੂਰਨ ਸਾਨੂੰ ਇਹ ਐਕਸ਼ਨ ਜਿਹੜਾ ਹੈ ਉਹ ਕਰਨ ਲਈ ਅਸੀਂ ਅੱਜ ਫੈਸਲਾ ਕੀਤਾ ਹੈ। 16 ਤਰੀਕ ਤੱਕ ਜੇ ਐਸਡੀਐਮ ਮੈਡਮ, ਐਸਡੀਐਮ ਪ੍ਰਸ਼ਾਸਨ, ਜੇ ਪੰਜਾਬ ਸਰਕਾਰ, ਸਾਡੀ ਮੰਗ ਇਹ ਆ ਕਿ ਉਹ ਬੰਦਾ ਸਸਪੈਂਡ ਹੋਣਾ ਚਾਹੀਦਾ ਹੈ। ਤੁਸੀਂ ਅੱਜ ਨਸ਼ਿਆਂ ਦੇ ਵਿਰੁੱਧ ਯੁੱਧ ਚਲਾਇਆ ਪੰਜਾਬ ਸਰਕਾਰ ਨੇ, ਕਿਸੇ ਮਾਮੂਲੀ ਜਿਹੇ ਅਫਸਰ ਦੇ ਖਿਲਾਫ ਮਾੜੀ ਜਿਹੀ ਕਿਤੇ ਵੀਕ ਪੁਆਇੰਟ ਮਿਲ ਜਾਂਦਾ ਹੈ ਤਾਂ ਉਹਦੇ ਖਿਲਾਫ ਕਾਰਵਾਈ ਹੈ, ਲੋਕਾਂ ਦੇ ਘਰ ਢਾਏ ਜਾ ਰਹੇ ਨੇ। ਤੇ ਜਿਹੜਾ ਬੰਦਾ ਰੋਜ਼ ਲੋਕਾਂ ਨੂੰ, 50-100 ਲੋਕਾਂ ਨੂੰ ਖੱਜਲ ਖੁਆਰ ਕਰ ਰਿਹਾ ਸ਼ਰੇਆਮ, ਤੁਸੀਂ ਬੇਸ਼ੱਕ ਮੀਡੀਆ ਕਰਮੀ ਜਾ ਕੇ ਉਸ ਦਫ਼ਤਰ ਦੇ ਆਸੇ-ਪਾਸੇ ਲੋਕਾਂ ਤੋਂ ਪੁੱਛ ਸਕਦੇ ਹੋ ਕਿ ਉਹ ਬੰਦਾ ਆਉਂਦਾ ਹੀ ਨਹੀਂ। ਉਹ ਕਹਿੰਦੇ ਵੀ ਇਹ ਆਉਂਦਾ ਹੀ ਨਹੀਂ ਹੈ। ਉਹ ਉਹਦੇ ਖਿਲਾਫ ਬੜੇ ਹੋਰ ਤਰ੍ਹਾਂ ਦੇ ਸ਼ਬਦ ਵਰਤ ਕੇ ਕਹਿੰਦੇ ਆ ਵੀ ਇਹ ਆਉਂਦਾ ਹੀ ਨਹੀਂ। ਮੈਂ ਉਹ ਸ਼ਬਦ ਬੋਲਣਾ ਨਹੀਂ ਚਾਹੁੰਦਾ।
ਇਹ ਚਰਨਜੀਤ, ਇਹਨਾਂ ਆਫਿਸ ਕਿੱਥੇ ਹੈ, ਕਿੱਥੇ ਬੈਠਦੇ ਨੇ ਜੀ?
ਇਹ ਜਿਹੜੀ ਪੁਰਾਣੀ ਤਹਿਸੀਲ ਹੈ GURUHARSAHAI ਦੇ ਵਿੱਚ, ਉੱਥੇ ਜਿੱਥੇ ਤਹਿਸੀਲਦਾਰ ਸਾਹਿਬ ਦੇ ਨਾਲ ਜਿਹੜਾ ਰੀਡਰ ਵਾਲਾ ਕਮਰਾ ਸੀ, ਉੱਥੇ ਉਹ ਬੈਠਦਾ। ਉੱਥੇ ਇਸ ਟਾਈਮ ਜਿਹੜੀ ਮੇਨ ਤਹਿਸੀਲ, ਉੱਥੇ ਹੋਰ ਵੀ ਇੱਕ ਡਿਪਾਰਟਮੈਂਟ ਹੈ, ਸ਼ਾਇਦ ਆਂਗਣਵਾੜੀ ਡਿਪਾਰਟਮੈਂਟ ਹੈ, ਉਹਨਾਂ ਤੋਂ ਵੀ ਪੁੱਛਿਆ ਜਾ ਸਕਦਾ। ਉਹ ਵੀ ਇਹ ਕਹਿੰਦੇ ਆ ਵੀ ਇੱਥੇ ਕਦੇ ਆਉਂਦਾ ਨਹੀਂ ਹੈ। ਸੋ ਸਾਡੀ ਪੰਜਾਬ ਸਰਕਾਰ ਤੋਂ ਔਰ ਐਸਡੀਐਮ ਪ੍ਰਸ਼ਾਸਨ ਤੋਂ ਇਹ ਮੰਗ ਹੈ ਕਿ ਲੇਬਰ ਇੰਸਪੈਕਟਰ ਵੀ ਇਸ ਕੰਮ ਦੇ ਵਿੱਚ ਕੁਤਾਹੀ ਕਰ ਰਿਹਾ ਹੈ। ਲੇਬਰ ਇੰਸਪੈਕਟਰ ਇੰਚਾਰਜ ਹੈ, ਉਹ ਬੰਦੇ ਉਹ ਇਹ ਕਹਿ ਕੇ ਵੀ ਮੇਰਾ ਐਡੀਸ਼ਨਲ ਚਾਰਜ ਹੈ ਮੈਨੂੰ, ਉਹ ਵੀ ਕਦੇ ਇੱਥੇ ਹਾਜ਼ਰ ਨਹੀਂ ਹੋਇਆ। ਅਸੀਂ ਕਦੇ ਨਹੀਂ ਵੇਖਿਆ ਵੀ ਉਹ ਬੰਦਾ ਇੱਥੇ ਹਾਜ਼ਰ ਹੁੰਦਾ ਹੋਵੇਗਾ। ਨਾ ਤਾਂ ਲੇਬਰ ਇੰਸਪੈਕਟਰ ਉੱਥੇ ਹਾਜ਼ਰ ਹੋ ਕੇ ਆਪਣੀ ਜ਼ਿੰਮੇਵਾਰੀ ਨਿਭਾ ਰਿਹਾ ਤੇ ਨਾ ਹੀ ਜਿਹੜਾ ਡੀਲਿੰਗ ਕਲਰਕ ਹੈ। ਸੋ ਸਾਡੀ ਇਹ ਮੰਗ ਹੈ ਕਿ ਜੇ 16 ਤਰੀਕ ਤੱਕ ਇਹਦੇ ਖਿਲਾਫ ਕੋਈ ਕਾਰਵਾਈ ਨਾ ਕੀਤੀ, ਅਸੀਂ ਕਹਿੰਦੇ ਵੀ ਇਹਨੂੰ ਸਸਪੈਂਡ ਕੀਤਾ ਜਾਵੇ। ਜਿਹੜਾ ਬੰਦਾ ਲੋਕਾਂ ਨੂੰ ਪਰੇਸ਼ਾਨ ਕਰ ਰਿਹਾ ਹੈ, ਉਹ ਖੱਜਲ ਖੁਆਰ ਕਰ ਰਿਹਾ, ਡਿਊਟੀ ਨੂੰ ਡਿਊਟੀ ਨਹੀਂ ਸਮਝ ਰਿਹਾ, ਤੇ ਫਿਰ ਉਹਨੂੰ ਘਰੇ ਬੈਠਣ ਦਾ ਜ਼ਿਆਦਾ ਚਾਅ ਤਾਂ ਉਹਨੂੰ ਘਰੇ ਬਿਠਾਉਣ ਦਾ ਕੰਮ ਜਿਹੜਾ ਕੀਤਾ ਜਾਵੇ। ਨਹੀਂ ਕਰਨਗੇ ਤਾਂ ਅਸੀਂ 16 ਤਰੀਕ ਨੂੰ ਵੱਡੇ ਪੱਧਰ ਤੇ ਤਿਆਰੀ ਕਰਕੇ ਐਸਡੀਐਮ ਦਫ਼ਤਰ ਦੇ ਅੱਗੇ ਉਹ ਜਿਹੜਾ ਰੋਸ ਪ੍ਰਦਰਸ਼ਨ ਕਰਾਂਗੇ, ਪ੍ਰੋਟੈਸਟ ਕਰਾਂਗੇ।